ਦੋਸਤੋ, ਸਤਿ ਸ੍ਰੀ ਅਕਾਲ। ਸੌ ਤੋਂ ਵੱਧ ਵਿਕਾਸਸ਼ੀਲ ਦੇਸ਼ਾਂ ਚੋਂ ਚੀਨ ਅਜਿਹਾ ਇੱਕੋ ਇੱਕ ਦੇਸ਼ ਹੈ ਜਿਸ ਨੇ ਗਰੀਬੀ ਉੱਤੇ ਮੁਕੰਮਲ ਜਿੱਤ ਪ੍ਰਾਪਤ ਕਰ ਲਈ। ਸੰਯੁਕਤ ਰਾਸ਼ਟਰ ਨੇ ਵੀ ਇਸ ਉੱਤੇ ਮੋਹਰ ਲਾ ਦਿੱਤੀ ਹੈ। ਚੀਨੀ ਸਰਕਾਰ ਨੇ ਦੋ ਹਜ਼ਾਰ ਇੱਕੀ ਵਿੱਚ ਇਹ ਐਲਾਨ ਕੀਤਾ ਸੀ ਕਿ ਅਸੀਂ ਆਪਣੇ ਦੇਸ਼ ਤੋਂ ਗਰੀਬੀ ਦਾ ਮੁਕੰਮਲ ਖਾਤਮਾ ਕਰ ਦਿੱਤਾ ਹੈ। ਇਸ ਐਲਾਨ ਦੀ ਸੱਚਾਈ ਜਾਣਨ ਲਈ ਉਸ ਵੇਲੇ ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਐਂਟੋਨੀਓ ਗੁਤਰੇਸ਼ ਚੀਨ ਪੁੱਜੇ ਸਨ। ਉਹਨਾਂ ਉੱਥੇ ਦੇਖਣ ਤੋਂ ਬਾਅਦ ਕਿਹਾ ਕਿ ਚੀਨ ਦੀ ਇਹ ਪ੍ਰਾਪਤੀ ਇੱਕ ਇਤਿਹਾਸਕ ਕਾਰਨਾਮਾ ਹੈ, ਦੂਜੇ ਦੇਸ਼ਾਂ ਨੂੰ ਵੀ ਇਸ ਤੋਂ ਸੇਧ ਲੈਣੀ ਬਣਦੀ ਹੈ। ਚੀਨ ਨੇ ਇਹ ਪ੍ਰਾਪਤੀ ਕਿਵੇਂ ਹਾਸਲ ਕੀਤੀ, ਅੱਜ ਦੀ ਵੀਡੀਓ ਵਿੱਚ ਅਸੀਂ ਇਸ ਬਾਰੇ ਵਿਚਾਰ ਕਰਾਂਗੇ। ਅਸੀਂ ਗੱਲ ਸ਼ੁਰੂ ਕਰੀਏ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ Nawan Zamana TV ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਸਾਮਰਾਜੀਆਂ ਵੱਲੋਂ ਚੀਨ ਵਿਰੁੱਧ ਕੀਤੀ ਜਾਂਦੀ ਦੀ ਪੱਟੀ ਭੰਡੀ ਪ੍ਰਚਾਰ ਤੇ ਫੈਲਾਏ ਜਾ ਰਹੇ ਝੂਠ ਦਾ ਪਰਦਾਫਾਸ਼ ਕੀਤਾ ਜਾ ਸਕੇ। ਇਸ ਦੇ ਨਾਲ ਹੀ ਅਸੀਂ ਆਪਣੀ ਗੱਲ ਸ਼ੁਰੂ ਕਰਦੇ ਹਾਂ। ਚੀਨੀ ਕਮਿਊਨਿਸਟ ਪਾਰਟੀ ਦੀ ਦੋ ਹਜ਼ਾਰ ਬਾਰਾਂ ਵਿੱਚ ਹੋਈ ਅਠਾਰ੍ਹਵੀਂ ਕਾਂਗਰਸ ਵਿੱਚ ਮੌਜੂਦਾ ਰਾਸ਼ਟਰਪਤੀ ਸ਼ੀ ਜਿਨਪਿੰਗ ਜਨਰਲ ਸਕੱਤਰ ਚੁਣੇ ਗਏ ਸਨ। ਕਾਂਗਰਸ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਸੀ ਕਿ ਚੀਨੀ ਇਨਕਲਾਬ ਦੀ ਸੌਵੀਂ ਵਰ੍ਹੇਗੰਢ ਵੀਹ ਸੌ ਉਣੰਜਾ ਤੱਕ ਚੀਨ ਅੰਦਰ ਖੁਸ਼ਹਾਲ, ਜਮਹੂਰੀ ਤੇ ਇਕਸੁਰ ਮਾਡਰਨ ਸਮਾਜਵਾਦੀ ਪ੍ਰਬੰਧ ਦੀ ਉਸਾਰੀ ਕੀਤੀ ਜਾਵੇਗੀ। ਇਸ ਟੀਚੇ ਵੱਲ ਵਧਣ ਲਈ ਸਭ ਤੋਂ ਪਹਿਲਾ ਕਦਮ ਦੇਸ਼ ਅੰਦਰ ਗਰੀਬੀ ਦਾ ਖਾਤਮਾ ਕਰਨਾ ਸੀ। ਉਸ ਸਮੇਂ ਦੇਸ਼ ਅੰਦਰ ਦਸ ਕਰੋੜ ਲੋਕ ਅੱਤ ਦੀ ਗਰੀਬੀ ਦੀ ਹਾਲਤ ਵਿੱਚ ਗੁਜ਼ਾਰਾ ਕਰ ਰਹੇ ਸਨ। ਗਰੀਬੀ ਦੇ ਖਾਤਮਾ ਸੰਬੰਧੀ ਸਭ ਤੋਂ ਪਹਿਲਾਂ ਸਰਕਾਰ ਨੇ ਗਰੀਬ ਕੌਣ ਹੈ ਦਾ ਪੈਮਾਨਾ ਤੈਅ ਕਰਨਾ ਸੀ। ਸਰਕਾਰ ਨੇ ਇਸ ਨੂੰ ਵਿਅਕਤੀ ਦੀ ਆਮਦਨ ਨਾਲ ਨਹੀਂ ਜੋੜਿਆ, ਜਿਵੇਂ ਸਾਡੇ ਦੇਸ਼ ਵਿੱਚ ਜੋੜਿਆ ਗਿਆ ਹੈ, ਜਿੱਥੇ ਅੱਤ ਦੇ ਗਰੀਬ ਲਈ ਰੋਜ਼ਾਨਾ ਬੱਤੀ ਰੁਪਏ ਕਮਾਈ ਦੀ ਹੱਦ ਰੱਖੀ ਗਈ ਹੈ। ਭਾਵ ਜਿਹੜਾ ਵਿਅਕਤੀ ਬੱਤੀ ਰੁਪਏ ਰੋਜ਼ਾਨਾ ਕਮਾਉਂਦਾ ਹੈ, ਉਹ ਅੱਤ ਦਾ ਗਰੀਬ ਨਹੀਂ। ਦੂਜੇ ਸ਼ਬਦਾਂ ਵਿੱਚ ਕਿਹਾ ਜਾ ਸਕਦਾ ਹੈ, ਜਿਹੜਾ ਸਵੇਰੇ ਸਾਫ਼ ਰੋਟੀ ਤਾਂ ਖਾਂਦਾ ਪਰ ਉਹਦੇ ਕੋਲ ਸਬਜ਼ੀ ਨਹੀਂ ਹੁੰਦੀ, ਫਿਰ ਵੀ ਉਹ ਅੱਤ ਦਾ ਗਰੀਬ ਨਹੀਂ। ਚੀਨੀ ਸਰਕਾਰ ਨੇ ਇਸ ਲਈ ਪੰਜ ਪੁਆਇੰਟ ਤੈਅ ਕੀਤੇ।
ਭਰ ਪੇਟ ਭੋਜਨ, ਲੋੜੀਂਦੇ ਕੱਪੜੇ, ਮੈਡੀਕਲ ਸੇਵਾ, ਆਪਣਾ ਘਰ ਜਿਸ ਵਿੱਚ ਬਿਜਲੀ ਤੇ ਸਾਫ਼ ਪਾਣੀ ਦਾ ਪ੍ਰਬੰਧ ਹੋਵੇ ਤੇ ਦਸਵੀਂ ਤੱਕ ਦੀ ਮੁਫਤ ਵਿੱਦਿਆ। ਹੁਣ ਇਹ ਪਤਾ ਕਰਨਾ ਸੀ ਕਿ ਸਹੂਲਤਾਂ ਕਿਹਨਾਂ ਕੋਲ ਨਹੀਂ ਤੇ ਉਹਨਾਂ ਨੂੰ ਪਹੁੰਚਾਉਣੀਆਂ ਕਿੱਦਾਂ ਹਨ। ਇਸ ਲਈ ਤੀਹ ਲੱਖ ਵਲੰਟੀਅਰਾਂ ਦੀਆਂ ਦੋ ਲੱਖ ਪਚਵੰਜਾ ਹਜ਼ਾਰ ਟੀਮਾਂ ਬਣਾਈਆਂ ਗਈਆਂ। ਇਹ ਟੀਮਾਂ ਮਿਥੇ ਗਏ ਇੱਕ ਲੱਖ ਅਠਾਈ ਹਜ਼ਾਰ ਪਿੰਡਾਂ ਵਿੱਚ ਗਈਆਂ। ਹਰ ਪਿੰਡ ਵਿੱਚ ਵੱਖ-ਵੱਖ ਕੰਮਾਂ ਦੇ ਨਾਂ 'ਤੇ ਦੋ-ਦੋ ਟੀਮਾਂ ਭੇਜੀਆਂ ਗਈਆਂ ਸਨ। ਹਰ ਟੀਮ ਆਪਣੇ ਜੁੰਮੇ ਲੱਗੇ ਪਿੰਡ ਵਿੱਚ ਇੱਕ ਤੋਂ ਤਿੰਨ ਸਾਲ ਤੱਕ ਰਹੀ ਤੇ ਉਹਨਾਂ ਲੋਕਾਂ ਵਿੱਚ ਰਹਿ ਕੇ ਪਤਾ ਕੀਤਾ ਕਿਸ ਕੋਲ ਘਰ ਨਹੀਂ, ਕਿਸ ਕੋਲ ਘਰ ਤਾਂ ਹੈ ਪਰ ਘਰ ਵਿੱਚ ਬਿਜਲੀ ਨਹੀਂ, ਕਿਸ ਕੋਲ ਘਰ ਦੇ ਵਿੱਚ ਪਾਣੀ ਦਾ ਪ੍ਰਬੰਧ ਨਹੀਂ, ਕਿਸ ਕੋਲ ਰੋਟੀ ਕੱਪੜੇ ਲਈ ਕੋਈ ਸਾਧਨ ਨਹੀਂ। ਇਹਨਾਂ ਟੀਮਾਂ ਦਾ ਇੰਨਾ ਹੀ ਜੁੰਮਾ ਨਹੀਂ ਸੀ। ਉਹਨਾਂ ਸੰਬੰਧਿਤ ਅਧਿਕਾਰੀਆਂ ਨੂੰ ਇਹ ਰਿਪੋਰਟ ਵੀ ਦੇਣੀ ਹੁੰਦੀ ਸੀ ਕਿ ਇਹਨਾਂ ਘਾਟਾਂ ਦਾ ਹੱਲ ਕੀ ਕਿਵੇਂ ਕੀਤਾ ਜਾਵੇ। ਵਲੰਟੀਅਰ ਟੀਮਾਂ ਵੱਲੋਂ ਜਿਵੇਂ ਜਿਵੇਂ ਰਿਪੋਰਟਾਂ ਪੁੱਜਦੀਆਂ, ਸੰਬੰਧਿਤ ਅਫਸਰ ਇਹਨਾਂ ਵਿਚਲੇ ਸੁਝਾਵਾਂ ਦਾ ਹੱਲ ਕਰਨ ਲਈ ਰੁੱਝ ਜਾਂਦੇ। ਸਭ ਤੋਂ ਵੱਡੀ ਸਮੱਸਿਆ ਲੋਕਾਂ ਲਈ ਰੁਜ਼ਗਾਰ ਪੈਦਾ ਕਰਨਾ ਸੀ। ਇਸ ਦੇ ਹੱਲ ਲਈ ਸ਼ਹਿਰਾਂ ਵਿੱਚੋਂ ਛੋਟੀਆਂ ਸਨਅਤਾਂ ਨੂੰ ਪਿੰਡਾਂ ਵੱਲ ਤਬਦੀਲ ਕੀਤਾ ਗਿਆ। ਵੱਖ-ਵੱਖ ਇਲਾਕਿਆਂ ਵਿੱਚ ਤਿੰਨ ਲੱਖ ਸਨਅਤੀ ਪਾਰਕ ਸਥਾਪਿਤ ਕੀਤੇ ਗਏ। ਇਹਨਾਂ ਵਿੱਚ ਖੇਤੀ ਆਧਾਰਿਤ ਛੋਟੀਆਂ ਸਨਅਤੀ ਇਕਾਈਆਂ ਸਥਾਪਿਤ ਕਰਕੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਗਿਆ। ਪੂਰੇ ਪੇਂਡੂ ਇਲਾਕਿਆਂ ਵਿੱਚ ਇੰਟਰਨੈਟ ਕੁਨੈਕਸ਼ਨ ਦੇ ਕੇ ਇਹਨਾਂ ਸਨਅਤੀ ਇਕਾਈਆਂ ਵਿੱਚ ਤਿਆਰ ਹੁੰਦੀਆਂ ਵਸਤਾਂ ਨੂੰ ਆਨਲਾਈਨ ਵੇਚਣ ਦਾ ਪ੍ਰਬੰਧ ਕੀਤਾ ਗਿਆ। ਪਿੰਡਾਂ ਵਿੱਚ ਜੰਗੀ ਪੱਧਰ ਉੱਤੇ ਘਰਾਂ ਦੀ ਉਸਾਰੀ, ਬਿਜਲੀ ਦੀ ਪਹੁੰਚ ਤੇ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸਾਰੇ ਸਰਕਾਰੀ ਹਸਪਤਾਲ ਤੇ ਸਕੂਲ ਖੋਲ੍ਹੇ ਗਏ। ਜਿਹੜੇ ਹੱਥ ਹਾਲੇ ਵੀ ਵਿਹਲੇ ਸਨ, ਉਹਨਾਂ ਨੂੰ ਖੇਤੀ ਦੇ ਕੰਮ ਵਿੱਚ ਲਾਇਆ ਗਿਆ। ਲੱਖਾਂ ਏਕੜ ਬੰਜਰ ਭੂਮੀ ਨੂੰ ਆਬਾਦ ਕਰਕੇ ਖੇਤੀਯੋਗ ਬਣਾਇਆ ਗਿਆ। ਚੀਨ ਵਿੱਚ ਸਤਾਈ ਫੀਸਦੀ ਜ਼ਮੀਨ ਬਾਰਾਂ ਰੇਗਿਸਤਾਨਾਂ ਨੇ ਮੱਲੀ ਹੋਈ ਹੈ। ਲੱਖਾਂ ਲੋਕਾਂ ਨੂੰ ਇਹਨਾਂ ਵਿੱਚ ਜੰਗਲ ਲਾਉਣ ਤੇ ਰੁੱਖਾਂ ਨੂੰ ਸੰਭਾਲਣ ਦੇ ਕੰਮ ਤੇ ਲਾਇਆ ਗਿਆ। ਚੀਨ ਦਾ ਸਭ ਤੋਂ ਵੱਡਾ ਗੋਬੀ ਰੇਗਿਸਤਾਨ ਤੇਰਾਂ ਲੱਖ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ। ਇਹ ਲਗਾਤਾਰ ਉਪਜਾਊ ਜ਼ਮੀਨ ਤੇ ਸ਼ਹਿਰਾਂ ਪਿੰਡਾਂ ਨੂੰ ਨਿਗਲ ਰਿਹਾ ਸੀ। ਇਸ ਨੂੰ ਰੋਕਣ ਲਈ ਪੰਤਾਲੀ ਸੌ ਕਿਲੋਮੀਟਰ ਲੰਮੀ ਤੇ ਸੌ ਕਿਲੋਮੀਟਰ ਚੌੜੀ ਰੁੱਖਾਂ ਦੀ ਕੰਧ ਉਸਾਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਇਸ ਪ੍ਰੋਜੈਕਟ ਨੇ ਲੱਖਾਂ ਹੱਥਾਂ ਨੂੰ ਕੰਮ ਤੇ ਲਾਇਆ। ਬਹੱਤਰ ਸਾਲਾ ਇਹ ਪ੍ਰੋਜੈਕਟ ਲਗਾਤਾਰ ਚੱਲ ਰਿਹਾ ਹੈ। ਤਿੰਨ ਹਜ਼ਾਰ ਕਿਲੋਮੀਟਰ ਲੰਮੀ ਗਰੀਨ ਦੀਵਾਰ ਉਸਾਰ ਦਿੱਤੀ ਗਈ ਹੈ। ਇਸ ਦੇ ਵੱਡੇ ਹਿੱਸੇ ਵਿੱਚ ਸੋਲਰ ਪੈਨਲ ਲਾ ਕੇ ਬਿਜਲੀ ਦਾ ਉਤਪਾਦਨ ਕੀਤਾ ਜਾ ਰਿਹਾ ਹੈ। ਲੱਖਾਂ ਏਕੜ ਜ਼ਮੀਨ ਉੱਤੇ ਖੇਤੀ ਫਾਰਮ ਸਥਾਪਿਤ ਕੀਤੇ ਗਏ ਹਨ। ਇਸ ਗਰੀਨ ਵਾਲ ਪ੍ਰੋਜੈਕਟ ਦੀ ਲੰਮੀ ਕਹਾਣੀ ਹੈ, ਇਸ ਦੀ ਬਾਤ ਕਿਸੇ ਵੇਲੇ ਹੋਰ ਪਾਵਾਂਗੇ। ਮੁੱਕਦੀ ਗੱਲ, ਸਿਰਫ ਨੌ ਸਾਲਾਂ ਵਿੱਚ ਚੀਨ ਗਰੀਬੀ ਉੱਤੇ ਫਤਿਹ ਹਾਸਲ ਕਰਨ ਵਿੱਚ ਕਾਮਯਾਬ ਹੋ ਗਿਆ।
ਅਗਲਾ ਨਿਸ਼ਾਨਾ ਹਰ ਪਰਿਵਾਰ ਖੁਸ਼ਹਾਲ ਪਰਿਵਾਰ ਦਾ ਟੀਚਾ ਚੀਨੀ ਇਨਕਲਾਬ ਦੀ ਦੋ ਹਜ਼ਾਰ ਉਣੰਜਾ ਵਿੱਚ ਆ ਰਹੀ ਸੌਵੀਂ ਵਰ੍ਹੇਗੰਢ ਉੱਤੇ ਪੂਰਾ ਕੀਤਾ ਜਾਣਾ ਹੈ। ਆਸ ਕਰਦੇ ਹਾਂ ਕਿ ਚੀਨੀ ਸਰਕਾਰ ਇਸ ਨੂੰ ਵੀ ਕਾਮਯਾਬੀ ਨਾਲ ਪੂਰਾ ਕਰੇਗੀ। ਧੰਨਵਾਦ।